ਤੁਹਾਨੂੰ ਪਤਾ ਮੈਨੂੰ Truck ਚਲਾਉਂਦੇ ਚਲਾਉਂਦੇ ਨੀਂਦ ਕਿਉਂ ਨਹੀਂ ਆਉਂਦੀ? ਉਹਦਾ ਮੇਨ ਕਾਰਨ ਆ ਇਹ। ਮਿੱਤਰੋ, ਅਸੀਂ Truck ਦੇਖੋ ਨੋ ਫਰਿਲਸ ਦੇ ਪਾ ਤਾਂ ਲਿਆ। ਉਹ ਦੇਖੋ ਪੁਲਿਸ ਵਾਲਾ ਖੜਾ। ਇੰਨਾ ਸਮਾਨ ਚੱਕ ਲਿਆ, ਦੇਖ ਲਓ, ਦੋ ਚੀਜ਼ਾਂ ਲੈਣ ਆਏ ਸੀ। ਕਿੰਨੇ ਦੀ ਹੋ ਗਈ ਇੰਡੀਆ ਦੇ ਹਿਸਾਬ ਨਾਲ ਇਹ?
ਇਹ ਪੰਜ ਵਧੀਆ ਤਿੰਨ ਹਜ਼ਾਰ ਦੀ।
ਤਿੰਨ ਹਜ਼ਾਰ ਲਾਤਾ, ਦੇਖ ਲਓ ਖੜੇ ਪੈਰੀ। ਚੱਕ ਬਿਸਕੁਟ ਪਹਿਲਾਂ ਲੈ ਬਈ ਪਾਣੀ। ਉਹ ਕਿੱਦਾਂ ਮਿੱਤਰੋ, welcome ਆ ਤੁਹਾਡਾ ਡੇਲੀ ਵਲੌਗਿੰਗ ਦੇ ਛੇਵੇਂ ਦਿਨ ਦੇ ਵਿੱਚ। ਅੱਜ ਆਪਾਂ ਹੈਗੇ ਆ ਹਸਟ। ਝੰਡਾ ਚੈੱਕ ਕਰੋ ਕੈਨੇਡਾ ਦਾ, ਦੇਖੋ ਕਿੱਡਾ ਵੱਡਾ। ਜਿੱਥੇ ਜਿੱਥੇ ਜ਼ਿਆਦਾਤਰ ਐਸਓ ਹਸਕੀ ਦੇ ਪੰਪ ਹੁੰਦੇ ਨੇ ਨਾ, ਉੱਥੇ ਆ ਝੰਡਾ ਜਿਹਾ ਵੀ ਪੱਕਾ ਹੁੰਦਾ। ਆਪਾਂ ਹੁਣ ਧੋ ਕੇ ਲੈ ਕੇ ਆਏ ਆ ਭਾਂਡੇ। ਪਰਸੋਂ ਵੀ ਆਪਾਂ ਇੱਥੇ ਸੀ, ਇੱਥੋਂ ਗਏ ਸੀਗੇ ਸਿੱਧਾ ਟੋਰਾਂਟੋ। ਉਦੋਂ ਦੇਖ ਲਓ ਦਿਨ ਚੜ ਗਿਆ ਸੀ ਆਹੀ ਟਾਈਮ ਸਾਢੇ ਪੰਜ ਵਜੇ, ਤੇ ਅੱਜ ਦੇਖ ਲਓ ਹਨੇਰਾ ਜਿਹਾ ਹੋਇਆ ਹੋਇਆ। ਹੁਣ ਦਿਨ ਥੋੜੇ ਜਿਹੇ ਛੋਟੇ ਹੋਣ ਲੱਗ ਗਏ, ਤਾਂ ਕਰਕੇ ਹਨੇਰਾ ਵੀ ਸ਼ੁਰੂ ਹੋਣ ਲੱਗ ਗਿਆ। ਬਾਕੀ ਦੱਸਿਓ ਵੀਡੀਓ ਕਿੱਦਾਂ ਲੱਗੀ, ਵਧੀਆ ਲੱਗੀ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਸਭ ਤੋਂ ਪਹਿਲਾਂ ਬਈ ਅਸੀਂ ਅੱਜ ਭਾਂਡੇ ਧੋਤੇ ਆ ਚਾਹ ਬਣਾਉਣ ਤੋਂ ਪਹਿਲਾਂ, ਤੇ ਹੁਣ ਆਪਾਂ ਬਣਾਉਣੀ ਆ ਚਾਹ। ਲੱਗ ਗਿਆ ਦਿਲਪ੍ਰੀਤ ਤਾਂ ਕਹਿੰਦੇ ਬਣਾਉਣ। ਵਾਹ, ਬਣਾ ਦੇ ਬਣਾ ਦੇ ਮਿੱਤਰਾ, ਇਹਦੇ ਨਾਲ ਇਹੀ ਪਿਆਰ ਆ ਆਪਣਾ ਬਈ, ਚਾਹ ਜਦੇ ਬਣਾ ਹੁੰਦਾ। ਕਰਦੀ ਏ ਚੋਬਰ ਨੂੰ ਵੀ ਸਟਾਰਟ, ਗਰਮੀ ਜੀ ਹੋ ਗਈ ਆ। ਹਾਂ, ਆਏ ਹੁੰਦਾ ਏ ਵੋਲਵੋ ਵਾਲਾ ਚੋਬਰ। ਤੁਹਾਨੂੰ ਪਤਾ ਮੈਨੂੰ Truck ਚਲਾਉਂਦੇ ਚਲਾਉਂਦੇ ਨੀਂਦ ਕਿਉਂ ਨਹੀਂ ਆਉਂਦੀ? ਉਹਦਾ ਮੇਨ ਕਾਰਨ ਆ ਇਹ ਚਾਹ। ਦੇਖੋ ਬਈ ਚਾਹ ਕਿੰਨੀ ਆ, ਕੱਪੇ ਦੇਖ ਲਓ ਕਿੱਡਾ ਵੱਡਾ, ਅੱਧ ਤੋਂ ਵੱਧ ਭਰਿਆ ਹੋਇਆ। ਇੰਨੀ ਚਾਹ ਪੀ ਕੇ ਨੀਂਦ ਤੁਹਾਨੂੰ ਸਵਾਹ ਆਉਣੀ ਆ। ਚਲੋ ਬਈ ਮਿੱਤਰੋ, ਹੁਣ ਆਪਾਂ ਚੱਲੀਏ। ਲੈ ਬਈ ਬਾਬੇ ਦਾ ਨਾਂ ਲੈ ਕੇ ਚਲੋ ਬਈ ਮਿੱਤਰੋ, ਆਪਾਂ ਚੱਲੀਏ ਹੁਣ ਹਸਟ ਤੋਂ ਸਿੱਧਾ ਵਿਨੀਪੈਗ ਵੱਲ ਨੂੰ। ਇੱਥੇ ਦੇਖੋ ਮਿੱਤਰੋ, ਆ ਸਕੇਲ ਵੀ ਆ, ਆਹ ਰਹੀ ਸਕੇਲ। ਇਹ ਖੁੱਲਦੀ ਨਹੀਂ ਕਦੇ, ਲਾਈਟਾਂ ਲੂਟਾਂ ਜਗਦੀਆਂ ਤਾਂ ਮੈਂ ਦੇਖਿਆ ਨਹੀਂ, ਬਟ ਇੱਕ ਵਾਰ ਉਰੇ ਪੁਲਿਸ ਬਹੁਤ ਖੜੀ ਸੀ, ਸਾਰੇ ਟਰੱਕਾਂ ਵਾਲੇ ਰੋਕ ਰਹੀ ਸੀ, ਸਾਰਿਆਂ ਦੀ ਚੈਕਿੰਗ ਕਰ ਰਹੀ ਸੀ ਵੀ ਕਿਸੇ ਨੇ ਦਾਰੂ ਦੂਰੂ ਤਾਂ ਨਹੀਂ ਪੀਤੀ ਹੋਈ, ਮੂੰਹ ਤੇ ਲਾ ਲਾ ਕੇ। ਉਹ ਉੱਦਾਂ ਨਹੀਂ ਕਦੇ ਸਕੇਲ ਨਹੀਂ ਕਦੇ ਖੁੱਲੀ, ਇਹਦਾ ਇਹ ਸ਼ੁਕਰ ਆ। ਇਹ ਸਕੇਲ ਤੇ ਤਾਂ ਲੋਕ Truck ਲਾ ਕੇ ਮੌਜ ਨਾਲ ਸੌਂਦੇ ਨੇ। ਇਹਦਾ ਅੱਡਾ ਬਣਾਇਆ ਹੋਇਆ ਸੌਣ ਵਾਲਾ, ਦੇਖੋ ਆ ਵੀ ਸੁੱਤਾ ਪਿਆ ਗੋਰਾ। ਆਪਣਾ ਬਾਈ ਹਸਟ ਤੋਂ ਹੁਣ ਲੌਂਗ ਲੈਕ ਤੱਕ ਦੋ ਘੰਟੇ ਆ। ਦੋ ਘੰਟੇ ਜਮਾ ਸਿਗਨਲ ਨਹੀਂ ਆਉਣਾ, ਕਿਸੇ ਨਾਲ ਫੋਨ ਤੇ ਗੱਲ ਨਹੀਂ ਹੋਣੀ, ਮਤਲਬ ਨਾ ਬੰਦਾ ਪੋਡਕਾਸਟ ਸੁਣ ਸਕਦਾ। ਹੁਣ ਇਦਾਂ ਹੀ ਆਪਾਂ ਸਾਰਾ ਜੰਗਲ ਜੰਗਲ ਦੇਖਦੇ ਹੀ ਜਾਣਾ ਵਾ। ਚਾਰੋਂ ਪਾਸੇ ਜੰਗਲ ਹੀ ਜੰਗਲ ਆ। ਔਰ ਇੱਕ ਰੈਸਟ ਏਰੀਆ ਵੀ ਆਉਂਦਾ ਹਸਟ ਦਾ, ਬਟ ਆਪਾਂ ਨਹੀਂ ਕਿਤੇ ਰੁਕਣਾ। ਹੁਣ ਆਪਾਂ ਸਿੱਧਾ ਰੁਕਾਂਗੇ ਲੌਂਗ ਲੈਕ, ਉੱਥੇ ਆਪਾਂ ਰੋਟੀ ਖਾਵਾਂਗੇ। ਆਪਾਂ ਬਈ ਮਿੱਤਰੋ ਪਹੁੰਚ ਗਏ ਆ ਲੌਂਗ ਲੈਕ। ਦੋ ਘੰਟੇ ਟਰੈਵਲ ਕਰ ਆਏ ਆ ਆਪਾਂ ਹਸਟ ਤੋਂ ਲੈ ਕੇ, ਤੇ ਆਪਾਂ ਟਰੱਕਾਂ ਨੂੰ ਖੜਾਉਣਾ ਵਾ ਆਪਣੇ ਨੂੰ। ਆਹ ਉੱਥੇ ਦੇਖੋ Truck ਖੜਿਆ ਨਾ, ਰਾਤ ਨੂੰ ਤਾਂ ਉਰੇ ਲਾਈਨਾਂ ਹੀ ਲਾਈਨਾਂ ਲੱਗੀਆਂ ਹੁੰਦੀਆਂ। ਇਹਦਾ ਦਿਨ ਆ ਵੀ ਚਾਰ ਪੰਜ Truck ਖੜਿਆ। ਉਰੇ ਸਾਬੇ ਵੀ ਹੈਗਾ, ਹੋਰ ਵੀ ਹੈਗਾ, ਰੋਬਿਨਸ ਵੀ ਹੈਗਾ, ਖਾਣਾ ਪੀਣਾ ਹੋਵੇ ਜੇ ਕਿਸੇ ਨੇ। ਬਟ ਆਪਾਂ ਖਾਣੀ ਆ ਆਪਣੀ ਰੋਟੀ।
ਆਪਾਂ ਬਈ Truck ਮਿੱਤਰੋ ਉਰੇ ਲਾਇਆ, ਦੇਖੋ ਲੌਂਗ ਲੈਕ। ਆਹ Truck ਟਰੁੱਕ ਖੜਿਆ ਉਧਰ, ਸਾਬੇ ਸੁੱਬੇ ਉਹਨੀ ਨੇ। ਤੇ ਆਪਾਂ ਹੁਣ ਕਰੀਏ ਰੋਟੀ ਗਰਮ। ਇੱਧਰ ਵੀ Truck ਟਰੁੱਕ ਖੜੇ ਨੇ, ਆਜੋ।
A few minutes later.
ਰੋਟੀ ਬਈ ਮਿੱਤਰੋ ਆਪਾਂ ਖਾ ਲਈ ਰੱਜ ਕੇ, ਫੁੱਲ ਰੱਜ ਕੇ ਫੁੱਲ। ਹੁਣ ਆਪਾਂ ਚੱਲੀਏ, ਹੁਣ ਨਹੀਂ ਆਪਾਂ ਕਿਤੇ ਰੁਕਣਾ, ਠੀਕ ਆ? ਦੱਬੀਓ ਜਾਣਾ, ਦੱਬੀਓ। ਚਲੋ ਫਿਰ ਕੰਪਨੀ ਕਹਿ ਰਹੀ ਆ ਵੀ ਤੁਸੀਂ ਵਿਨੀਪੈਗ ਤੋਂ ਸਵਿਚ ਲਾਉਣੀ ਆ, ਦੇਖਦੇ ਆ ਕੀ ਬਣਦਾ। ਵਿਨੀਪੈਗ ਤੋਂ ਸ਼ਾਇਦ ਦੁਬਾਰਾ ਵਾਪਸ ਆਪਾਂ ਟੋਰਾਂਟੋ ਆ ਸਕਦੇ ਆ, ਕੋਈ ਨਾ ਆ ਜਾਂਗੇ। ਸੋਹਣੀ ਆ ਬਈ ਜਗ੍ਹਾ ਲੌਂਗ ਲੇਕ ਵੀ, ਘਰ ਘੁਰ ਵੀ ਸੋਹਣੇ ਆ। ਦੇਖੋ ਗੱਲਬਾਤ ਆ ਇਹਨਾਂ ਦੀ, ਕਹਿੰਦੇ ਉਦਾਂ ਹੀ ਮੈਂ ਤਾਂ ਸੋਚਦਾ ਸੀਗਾ। ਲੇਕ ਚੈੱਕ ਕਰੋ ਬਈ ਲੌਂਗ ਲੇਕ ਦੀ, ਇਹਨੂੰ ਕਹਿੰਦੇ ਆ ਲੌਂਗ ਲੇਕ। ਕਿੰਨੀ ਸੋਹਣੀ ਆ ਦੇਖੋ, ਕਿਸ਼ਤੀਆਂ ਕੁਸ਼ਤੀਆਂ ਫਿਰ ਰਹੀਆਂ ਨੇ। ਕਹਿੰਦੇ ਮਿੱਤਰੋ ਆਪਾਂ ਪਹੁੰਚ ਗਏ ਆ ਡਰਾਈਡਨ। ਡਰਾਈਡਨ ਮੈਂ ਰਾਹ ਦੇ ਵਿੱਚ ਕਿਤੇ ਨਹੀਂ ਰੁਕਿਆ, ਸੋ ਹੁਣ ਸਿੱਧਾ ਆਪਾਂ ਰੁਕਣ ਲੱਗਿਆ ਉਰੇ ਐਸੋ ਦੇ ਪੰਪ ਤੇ, ਨਾਲੇ ਕਰਾਂਗੇ ਆਪਾਂ book change. Dilpreet Singh, it's wake up time. ਆ ਆ ਗਿਆ ਬਈ ਐਸੋ ਦਾ ਪੰਪ। ਪਹਿਲਾਂ ਮੈਂ ਟਰਾਈ ਕੀਤੀ ਸੀ ਪਿੱਛੇ ਰੋਕਣ ਦੀ ਟਿਮ ਕੋਲ, ਉੱਥੇ ਟਿਕਟ ਟੁਕਟ ਮਿਲ ਜਾਂਦੀ ਹੈ ਨਾ, ਸੋ ਮੈਂ ਕਿਹਾ ਚੱਲ ਉਰੀ ਰੋਕਦੇ ਆ। ਚੋ ਇੱਧਰਲੇ ਪਾਸੇ ਦੇਖੋ ਕੇ ਐਫ ਸੀ ਵੀ ਹੈਗਾ, ਕੁਛ ਨਹੀਂ ਖਾਣਾ ਪਰ ਆਪਾਂ, ਕੋਈ ਤਾਂ ਜੱਟੋ ਬੰਦ ਲੱਗਦਾ। ਓਕੇ, ਰੈਸਟੋਰੈਂਟ ਕਹਿੰਦੇ ਬੰਦ ਆ, ਚਲੋ ਉੱਥੋਂ ਮੋੜਦੇ ਆਪਾਂ। ਲਓ ਵੀ ਮਿੱਤਰੋ, ਕਹਿੰਦੇ ਆ ਗਏ ਆਪਾਂ ਐਸੋ ਦੇ ਪੰਪ ਤੇ। ਇੱਧਰ ਖੜੇ ਨੇ Truck, ਆਪਾਂ ਕਿੱਥੇ ਲਾਈਏ? ਉੱਥੇ ਲਾ ਦਿੰਦੇ ਆ ਨਾ। ਚਲੋ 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 ਚਲੋ। ਦਿਲਪ੍ਰੀਤ ਸਿੰਘ ਉੱਠ ਉੱਠਦਾ ਖੜਿਆ, ਬਟ ਕਹਿੰਦਾ ਵੀਡੀਓ ਹੀ ਨਾ ਦਿਖਾਈ। ਮੈਂ ਕਿਹਾ ਚੱਲ ਨਹੀਂ ਦਿਖਾਉਂਦੇ। ਬਾਕੀ ਬਾਈ ਅੱਜ ਮੈਂ ਲਿਮਕਾ ਵੀ ਪੀਤਾ। ਲਿਮਕਾ ਕਿੱਥੇ ਆ ਰਿਹਾ ਦੇਖੋ, ਕੈਨੇਡਾ 'ਚ ਵੀ ਲਿਮਕਾ ਮਿਲਦਾ, ਕੈਨ ਵਾਲੀ ਮਿਲਦੇ ਆ, ਦੂਜੇ ਨਹੀਂ ਮਿਲਦੇ ਬੋਤਲ ਵਾਲੇ। ਬਾਕੀ ਇਹ ਮਿਲਦੇ ਵੀ ਸਾਰੇ ਪੰਜਾਬੀ ਰੈਸਟੋਰੈਂਟਾਂ ਤੋਂ ਆ, ਉਦਾਂ ਆਮ ਨਹੀਂ ਜਿੱਦਾਂ ਇਸੋਂ ਤੋਂ ਇੱਥੋਂ ਵੀ ਨਹੀਂ ਮੈਨੂੰ ਲੱਗਦਾ ਸ਼ਾਇਦ ਹੀ ਮਿਲੇ। ਬਾਕੀ ਅੱਜ ਬਾਈ ਆਪਾਂ ਸਾਰੇ ਰਾਹ ਆਈ ਗਏ, ਜੰਗਲ ਜੰਗਲ ਦੇਖਦੇ, ਰਾਹ ਰੂ ਦੇਖਦੇ, ਉਸ ਤੋਂ ਬਾਅਦ ਆਪਾਂ ਪੰਜਾਬੀ ਰੈਸਟੋਰੈਂਟ ਤੋਂ ਆਹ ਵਾਲਾ ਲਿਮਕਾ ਚੱਕਿਆ। ਬਾਕੀ ਮੈਂ ਵੀਡੀਓ ਨਹੀਂ ਬਣਾਈ। ਦਿਲਪ੍ਰੀਤ ਕਹਿੰਦੇ ਉੱਠ ਖੜਿਆ, ਕਹਿੰਦੇ ਬਰੱਸ਼ ਵੀ ਚੱਕ ਲਿਆ। ਚਲੋ ਚੱਲੀਏ ਨਾਲ ਹੀ, ਆਜੋ।
ਇਹਨਾਂ ਨੇ ਸੀਮੈਂਟ ਵਾਲੇ ਥੈਲੇ ਬਈ,
ਆਹ ਦੇਖੋ ਬਾਈ ਚੋਬਰ ਖੜਾ ਫਲੈਟ ਬੈੱਡ। ਆ ਕੀ ਲੱਦਿਆ ਹੈ ਬਾਈ ਨੇ? ਬਾਈ ਨੇ ਸੀਮੈਂਟ ਵਾਲਿਆਂ।
ਇਹ ਸੀਮੈਂਟ ਵਾਲੇ ਥੈਲੇ ਲੱਦੇ ਆ ਬ్రో। ਯੈਸ।
ਯੇ ਤੂੰ ਵੀ ਕਰੇਂਗਾ ਕਦੇ ਜ਼ਿੰਦਗੀ 'ਚ ਫਲੈਟ ਬੈੱਡ ਦਾ ਕੰਮ? ਕੀ ਲੱਗਦਾ?
ਨਾ, ਮੈਂ ਤਾਂ ਬਈ ਫਲੈਟ ਵੈਟ ਨਹੀਂ, ਮੈਂ ਜਹਾਜ਼ ਚਲਾਉਣਾ ਬ్రో।
ਹਾਏ ਉਹ ਦੇ ਕੀ ਪਿਆ, ਉਹ ਤਵੀਆਂ ਪਈਆਂ ਦੇਖ, ਤਵੀਆਂ ਰੱਖੀਆਂ ਹੋਈਆਂ ਬਾਈ ਨੇ।
ਐਕਸਪੀਰੀਅੰਸ ਬਹੁਤ ਹੋ ਗਿਆ ਮੈਨੂੰ। ਇੱਧਰ ਗੱਬਾ।
ਐਦਾਂ ਨਹੀਂ ਲੋੜ, ਸਾਰੇ ਵੱਖੋ ਵੱਖਰਿਆਂ। ਦੇਖੋ ਆ ਤਵੀਆਂ ਰੱਖੀਆਂ ਹੋਈਆਂ ਸੀ, ਉਧਰ ਸੀਮੈਂਟ ਆ ਬਾਈ ਨੇ ਗੱਡੀਆਂ ਰੱਖੀਆਂ ਹੋਈਆਂ ਨਾ। ਐਦਾਂ ਨਹੀਂ ਗੱਲਾਂ, ਉੱਚੀਆਂ ਨੇ।
ਕਹਿੰਦੇ ਬਈ ਦਿਲਪ੍ਰੀਤ ਬਣਾਉਣ ਲੱਗਿਆ ਕੋਲਡ ਕਾਫੀ, ਚੈੱਕ ਕਰੋ, ਉਦਾਂ ਹੀ ਨਹੀਂ ਗੱਲਾਂ।
ਇਹ ਹੈਗੀ ਬ్రో ਸੁਪਰਮੈਨ ਵਾਲੀ ਕਾਫੀ ਹੈ ਇਹ।
ਆਏ ਜ਼ਰਾ ਹਾਂ,
ਇਹ ਜਿਹੜਾ ਬੰਦਾ ਪੀਂਦਾ ਨਾ Truck ਤੇਰਾਂ ਘੰਟੇ ਵਿਦਆਊਟ ਬ੍ਰੇਕ।
ਆ ਦੇਖੋ ਬਾਈ, ਇੱਕ ਅਸੀਂ ਹੋਰ ਚੀਜ਼ ਵੀ ਲੈ ਕੇ ਆਏ ਆ।
ਅਰੇ ਲੈ,
ਕੀ ਆਹਾ, ਇੱਥੋਂ ਹੀ ਚੀਨੀ।
ਇਹ ਸ਼ੂਗਰ ਹੈ ਸਾਰੇ,
ਤੁਹਾਨੂੰ ਪਤਾ ਨਾ ਵੀ ਸਾਡੇ ਕੋਲ ਹੈ ਨਹੀਂ, ਦੂਜੇ Truck ਦੇ ਵਿੱਚ ਰਹਿ ਗਈ, ਤਾਂ ਕਰਕੇ ਕੋਲਡ ਕਾਫੀ ਬਣੂਗੀ ਬਾਈ, ਕੋਲਡ ਕਾਫੀ।
ਚੀਨੀ ਮੁੱਕ ਗਈ।
ਬਾਕੀ ਜਿਹੜੀ ਆ ਕਾਫੀ ਆ ਬਾਈ, ਇਹ ਵਧੀਆ ਨਹੀਂ ਲੱਗਦੀ ਮੈਨੂੰ। ਕਿਉਂ ਨਹੀਂ ਲੱਗਦੀ? ਇਹਦੇ ਵਿੱਚ ਦੇਖੋ ਆ ਹੇਜ਼ਲਨਟ ਜੇ ਐਡ ਨੇ, ਇਹਦੇ ਕਰਕੇ ਨਾ ਟੇਸਟ ਵਧੀਆ ਨਹੀਂ ਆਉਂਦਾ। ਦਿਲਪ੍ਰੀਤ ਨੂੰ ਵਧੀਆ ਲੱਗਦੀ ਆ। ਹੁਣ ਅਸੀਂ ਇੱਥੋਂ ਚੱਲੇ ਆ ਡਰਾਈਡਨ ਵਾਲਮਾਰਟ, ਉੱਥੇ ਟਰਾਈ ਕਰਾਂਗੇ। ਸਾਨੂੰ ਕਾਫੀ ਮਿਲ ਗਈ, ਚੀਨੀ ਵੀ ਚੱਕ ਲਾਂਗੇ ਤੇ ਦੁੱਧ ਸਾਡਾ ਮੁੱਕਣੇ ਵਾਲਾ ਇੰਨਾ ਕੁ ਰਹਿ ਗਿਆ ਥੋੜਾ ਜਿਹਾ, ਇਹ ਵੀ ਚੱਕਦੇ ਆ। ਤੇ ਤੁਹਾਨੂੰ ਨਾਲੇ ਟਰਾਈਡਨ ਵਾਲਾ ਵਾਲਮਾਰਟ ਦਿਖਾਉਂਦੇ ਆ। ਉੱਥੇ Truck ਟਰੁੱਕ ਲੱਗਦੇ ਨਹੀਂ, ਕੋਈ ਰੋਕਦਾ ਨਹੀਂ, ਬਟ ਅਸੀਂ ਰੋਕਾਂਗੇ ਅਸੀਂ ਹੁਣ। ਬਾਕੀ ਮਿੱਤਰੋ, ਖੁਸ਼ੀ ਦੀ ਗੱਲ ਇਹ ਆ ਵੀ ਆਪਾਂ ਨੂੰ ਹੁਣ ਵਿਨੀਪੈਗ ਜਾਂਦੇ ਨੂੰ ਆਪਣਾ Truck ਮਿਲ ਜਾਣਾ ਦੋ ਸੌ ਗਿਆਰਾਂ, ਉਹ ਬਿਲਕੁਲ ਓਕੇ ਹੋ ਗਿਆ। ਉਹਨੂੰ ਲੈ ਕੇ ਆਪਾਂ ਚੱਲੇ ਆ ਟੋਰਾਂਟੋ। ਕੱਲ ਹੈਗਾ ਸੈਟਰਡੇ, ਪਰਸੋਂ ਹੈਗਾ ਸੰਡੇ। ਸੰਡੇ ਡਿਲੀਵਰੀ ਹੋਣੀ ਨਹੀਂ, ਸੋ ਮੰਡੇ ਹੋਊਗੀ ਡਿਲੀਵਰੀ। ਸੋ ਸੰਡੇ ਆਪਾਂ ਫ੍ਰੀ ਆ। ਮੈਂ ਸੋਚ ਰਿਹਾ ਵੀ ਮੈਂ ਵੰਡਰਲੈਂਡ ਜਾਵਾਂ। ਤੁਸੀਂ ਦੱਸੋ, ਵੰਡਰਲੈਂਡ ਜਾਇਆ ਜਾਵੇ? ਵੰਡਰਲੈਂਡ 'ਚ ਵੀ ਆ ਕੇ ਵੀਡੀਓ ਬਣਾਈ ਜਾਵੇ। ਆਪਾਂ ਬਈ ਹੁਣ ਮਿੱਤਰੋ ਚੱਲੇ ਆ ਸਭ ਤੋਂ ਪਹਿਲਾਂ ਵਾਲਮਾਰਟ। ਵਾਲਮਾਰਟ ਪਿਛਲੇ ਪਾਸੇ ਹੀ ਰਹਿ ਗਿਆ, ਉੱਥੇ ਚੱਲਦੇ ਆ। ਵੈਸੇ ਉੱਥੇ Truck ਖੜਾ ਨਹੀਂ ਸਕਦੇ, ਉਹਨਾਂ ਨੇ ਬੜਾ ਲਿਖ ਕੇ ਲਾਇਆ ਹੋਇਆ ਵੀ ਉਰੇ Truck ਨਾ ਲੈ ਕੇ ਆਓ, ਪਰ ਫਿਰ ਵੀ ਆਪਾਂ ਲੈ ਜਾਣਾ ਵਾ। ਆਪਾਂ ਨਾਲੇ ਪਾਣੀ ਚੱਕ ਕੇ ਲਿਆਉਂਗੇ, ਨਾਲੇ ਦੁੱਧ, ਨਾਲੇ ਕੌਫੀ, ਦੋ ਤਿੰਨ ਚੀਜ਼ਾਂ ਚੱਕ ਕੇ ਲਿਆਉਂਗੇ, ਠੀਕ ਆ। ਵੈਸੇ ਆਪਾਂ ਜਾਣਾ ਸੀਗਾ ਇੱਧਰ ਨੂੰ, ਬਟ ਹੁਣ ਚਲੋ ਪਹਿਲਾਂ ਵਾਲਮਾਰਟ ਚੱਲਦੇ ਆ, ਫਿਰ ਫਿਰ ਇੱਧਰ ਦੀ ਲੰਘ ਜਾਂਗੇ। ਬਾਕੀ ਮਿੱਤਰੋ, ਹੁਣ ਅਸੀਂ ਸੋਚ ਰਹੇ ਹਾਂ ਵੀ ਵਾਲਮਾਰਟ ਕਿਤੇ ਪੁਲਿਸ ਵਾਲਾ ਚੱਕਰੇ ਨਾ ਪੈ ਜਾਵੇ। ਉਹਦੇ ਸਾਹਮਣੇ ਦੇਖੋ, ਆਹ ਵਾਲਮਾਰਟ ਰਹਿ ਗਿਆ, ਉਹਦੇ ਸਾਹਮਣੇ ਰਹਿ ਗਿਆ ਨੋ ਫਰਿਲਸ। ਉੱਥੇ ਦੋ ਕੁ Truck ਖੜ ਜਾਂਦੇ ਆ। ਇੱਥੇ ਵੀ ਖੜਾਈ ਖੜਾ ਬਾਈ, ਬਟ ਇਹ ਨਹੀਂ ਪਤਾ ਡਿਲੀਵਰੀਆਂ ਵਾਲਾ ਹੋਵੇ, ਬਟ ਅਸੀਂ ਟਰਾਈ ਕਰਾਂਗੇ ਵੀ ਇੱਧਰ ਲਾ ਦਈਏ। ਕੀ ਕਰੀਏ ਦਿਲਪ੍ਰੀਤ?
ਇੱਕ ਮਿੰਟ ਦੇਖ ਲੈਂਦਾ ਅੱਜ ਜੀ।
ਲਾਓ ਹਿਸਾਬ ਜਿਹਾ। ਦੇਖੋ ਇੱਥੇ ਖੜੇ ਆ Truck, ਇਹ ਨਹੀਂ ਪਤਾ ਡਿਲੀਵਰੀਆਂ ਵਾਲੇ ਆ।
ਨਾਲ ਵਾਲੇ
ਤੇ ਆਹ ਇੱਧਰ ਆ ਫਲੈਟ ਬੈੱਡ ਨਹੀਂ ਲਾਈ ਖੜਾ ਬਾਈ। ਸੋ ਵਾਲਮਾਰਟ ਮਿੱਤਰੋ ਰਹਿ ਗਿਆ ਉਧਰ, ਤੇ ਅਸੀਂ ਚੱਲੇ ਅੱਜ ਨੋ ਫਰਿਲਸ ਦੇ। ਇੱਥੇ ਸਾਨੂੰ ਥੋੜੀ ਜਿਹੀ ਘੱਟ ਟੈਨਸ਼ਨ ਰਹੂਗੀ, ਹੈ ਨਾ ਬਈ। ਆਹ ਬਾਈਆਂ ਨੇ ਵੀ Truck ਤੋਰ ਲਿਆ।
ਬਾਈ
ਪੁੱਛ ਬਾਈ
ਬਾਈ ਉਰੇ ਦਸ ਪੰਦਰਾਂ ਮਿੰਟ ਖੜਾ ਸਕਦੇ, ਚੱਕਰ ਚੁੱਕਰ ਤਾਂ ਨਹੀਂ ਕੋਈ?
ਕਿਦਾਂ ਜੀ, ਖੜਾ ਦਈਏ? ਚਲੋ ਬਾਈ, Truck ਮਿੱਤਰੋ ਇੱਥੇ ਲਾ ਦਈਏ ਜਾਂ ਉੱਥੇ ਲਾ ਦਈਏ, ਉਰੇ ਫਿਰ ਨੋ ਫਰਿਲਸ ਦੇ ਕਰੀਏ ਆਪਾਂ Grocery. ਸਹੀ ਆ? ਇਹ ਮੈਂ ਨਾ ਇੱਥੇ ਹੀ ਲਾ ਦੇ, ਘੁਮਾ ਕੇ ਆਏ ਸਿੱਧਾ। ਹਾਂ, ਸਿੱਧਾ ਲਾ ਦਿੰਦੇ ਆ। ਮਿੱਤਰੋ, ਅਸੀਂ Truck ਦੇਖੋ ਨੋ ਫਰਿਲਸ ਦੇ ਪਾ ਤਾਂ ਲਿਆ। ਉਹ ਦੇਖੋ ਪੁਲਿਸ ਵਾਲਾ ਖੜਾ, ਹੁਣੇ ਬਾਹਰ ਨਿਕਲਿਆ। ਉਹ ਦਿਖਦਾ ਤੁਹਾਨੂੰ? ਹੁਣੇ ਗਿਆ ਉਹਨੇ, ਪਰ ਕੁਛ ਨਹੀਂ ਕਿਹਾ ਸਾਨੂੰ। ਦੇਖੋ ਕੋਲੋਂ ਹੀ ਨਿਕਲਿਆ, ਆਏ ਵੀ ਨਹੀਂ ਕੁਝ ਕਹਿੰਦੇ। ਲੈ ਜਾ, ਲੈ ਜਾ, ਲੈ ਜਾ ਸੋਹਣਿਆ, ਲੈ ਜਾ ਬੈਕ। ਖੜਾਤਾ ਬਈ ਮਿੱਤਰੋ ਆਪਾਂ ਉਰੇ Truck. ਪੁਲਿਸ ਵਾਲੇ ਬਾਈ ਦੋ ਸੀ, ਓਪੀਪੀ ਵਾਲਾ ਵੀ ਸੀ, ਬਟ ਉਹ ਤੇਲ ਪਾਉਣ ਆਏ ਸੀ, ਕੁਛ ਨਹੀਂ ਕਿਹਾ ਉਹਨਾਂ ਨੇ, ਕਹਿੰਦਾ ਚੱਕ ਦੋ ਫਟੇ, ਕੋਈ ਚੱਕਰ ਨਹੀਂ। ਚਲੋ ਚੱਲੀਏ, ਆ ਜਾਓ। ਆ ਜਾ।
ਕੀ ਕੀ ਚੱਕਣਾ ਆਪਾਂ? ਸਭ ਤੋਂ ਪਹਿਲਾਂ ਵੀ ਆਪਾਂ ਚੱਕ ਲਏ ਕੇਲੇ, ਨਾਲੇ ਥੋੜੇ ਜਿਹੇ ਸੇਬ। ਹੋਰ ਕੀ ਚੱਕਣਾ? ਐਵੋਕਾਡੋ। ਉਦਾਂ ਦਿਲਪ੍ਰੀਤ ਕਹੀ ਜਾਂਦਾ ਮੈਂ ਡਾਈਟ ਤੇ, ਹੁਣ ਬਿਸਕੁਟ ਲੈ ਰਿਹਾ। ਦੱਸ।
ਸਵੇਰੇ ਉੱਠ ਕੇ ਕੌਣ ਕਹਿੰਦਾ ਹੈ ਕੁਝ ਖਾਣ ਨੂੰ ਹੈਗਾ ਚਾਹ ਦੇ ਨਾਲ?
ਮੈਂ ਕਦ ਕਿਹਾ? ਮੈਂ ਤੈਨੂੰ ਪੁੱਛਿਆ ਵਾ ਖਾਈਏ।
ਇਹ ਭੂਆ ਦੇ ਵਿਆਹ ਤੇ ਆਏ ਹੁੰਦੇ ਔਰ ਐਂ ਪੁੱਛਦੇ ਆ ਖਾਣ ਨੂੰ।
ਚਲੋ ਚਲੋ ਚਲੋ, ਆ ਛੇਤੀ ਨਵੇੜੀਏ ਕੰਮ। ਇਹ ਚੱਕ ਲੈਂਦੇ ਆ ਤਿੰਨ ਪਰਸੈਂਟ। ਚੱਕੋ ਬਈ, ਤਿੰਨ ਪਰਸੈਂਟ ਦੁੱਧ ਚੱਕ ਲਿਆ ਅਸੀਂ।
ਮੋਟੇ ਹੋ ਜਾਣਾ ਖਾ ਕੇ।
ਪਾਣੀ ਉਰੇ ਮਹਿੰਗਾ ਕਿ ਸਸਤਾ ਹੈ? ਤਿੰਨ ਦਾ ਹੈ।
ਬਾਕੀ ਉੱਥੇ ਚੱਕ ਲਾਂਗੇ, ਦੋ ਚੱਕ ਲੈਂਦੇ ਆ ਬਸ।
ਦੋ ਚੱਕ ਲਈਏ। ਯੇ ਆ ਠੀਕ ਆ।
ਆ ਦੇਖ, ਇੱਕ ਆ ਵੀ ਆ।
ਮਿਲ ਗਈ ਮੈਂ ਵੀ ਮਿੱਤਰੋ ਆਪਾਂ ਨੂੰ ਚੀਨੀ ਆ ਰਹੀ, ਸਹੀ ਆ ਨਾ ਇਹ? ਮੈਗੀਆਂ ਵੀ ਮਿਲ ਗਈਆਂ ਮਿੱਤਰੋ। ਉਰੇ ਹੈਗੀ ਆ ਉਣੰਜਾ ਸੈਂਟ ਦੀ ਇੱਕ, ਮਤਲਬ ਅੱਧੇ ਡਾਲਰ ਦੀ, ਤੀਹ ਰੁਪਏ ਦੀ ਇੱਕ ਹੈ ਇਹ ਇੰਡੀਆ ਦੇ ਹਿਸਾਬ ਨਾਲ। ਇੰਡੀਆ ਕਿੰਨੇ ਦੀ ਆ ਦੱਸਿਓ ਸਾਨੂੰ। ਬਈ ਮਿੱਤਰੋ ਆ ਵੀ ਚਾਹੀਦਾ ਸੀਗਾ ਭਾਂਡੇ ਧੋਣੇ ਵਾਲਾ। ਕਿਹੜਾ ਸਹੀ ਬੈਠੂ? ਆਹਾ ਹੈਵੀ ਡਿਊਟੀ ਹੈ ਤਾਂ। ਇੱਕ ਬਈ ਅਸੀਂ ਆ ਚੱਕ ਲਿਆ, ਦੇਖੋ ਹੁਣ ਭਾਂਡੇ ਰਗੜ ਰਗੜ ਧੋਇਆ ਕਰਨੇ ਆ। ਇੰਨਾ ਸਮਾਨ ਚੱਕ ਲਿਆ, ਦੇਖ ਲਓ। ਦੋ ਚੀਜ਼ਾਂ ਲੈਣ ਆਏ ਸੀਗੇ, ਦੁੱਧ ਔਰ ਕੌਫੀ, ਬਾਕੀ ਸਾਰਾ ਕੁਝ ਫਾਲਤੂ ਆ।
ਬਰੋ, ਆਪਣੇ ਕੋਲ ਡੱਬਾ ਹੈਗਾ ਚੀਨੀ ਪਾਣੇ ਨੂੰ?
ਦੋ ਚੀਜ਼ਾਂ ਲੈਣ ਆਏ ਸੀ ਬਾਈ, ਦੇਖੋ ਪੰਜਾਹ ਡਾਲਰ ਲਾਤੇ ਇੰਨੀ ਗਰੋਸਰੀ ਦੇ। ਕਿੰਨੇ ਦੀ ਹੋ ਗਈ ਇੰਡੀਆ ਦੇ ਹਿਸਾਬ ਨਾਲ ਇਹ?
ਇਹ ਪੰਜ ਹੀ ਲੱਗੀ ਤਿੰਨ ਹਜ਼ਾਰ ਦੀ।
ਤਿੰਨ ਹਜ਼ਾਰ ਲਾਤਾ, ਦੇਖ ਲਓ ਖੜੇ ਪੈਰੀ। ਆਹ ਲੱਗ ਗਿਆ ਲੈ, ਹੋਰ Truck ਲੱਗ ਗਿਆ। ਅਸਲੀ ਮਜ਼ਾ ਤਾਂ ਹੁਣ ਆਉਣਾ ਬਾਈ ਕੌਫੀ ਪੀਣ ਦਾ ਆਹ ਵਾਲੀ। ਚੱਕ ਬਿਸਕੁਟ ਪਹਿਲਾਂ, ਦੁੱਧ ਲੈ ਬਈ, ਪਾਣੀ ਆ ਰੱਖ ਕੇ ਆਇਆ ਮੈਂ। ਲਓ ਬਈ, ਦਿਲਪ੍ਰੀਤ ਨੇ ਇਹਦੇ ਵਿੱਚ ਆ ਸਿੱਕਾ ਪਾਇਆ ਇੱਕ ਡਾਲਰ ਦਾ, ਕਹਿੰਦਾ ਲੈ ਕੇ ਆਈ। ਕਿਵੇਂ ਲੱਗੂ ਇਹ? ਅੱਛਾ ਆ ਰਿਹਾ, ਐਦਾਂ ਲਾ ਕੇ ਲੈ ਨਿਕਲਿਆ ਇੱਕ ਡਾਲਰ। ਹੁਣ ਨਹੀਂ ਬਾਈ ਅਸੀਂ ਕਿਤੇ ਰੁਕਦੇ, ਹੁਣ ਸਿੱਧਾ ਵਿਨੀਪੈਗ ਰੁਕਾਂਗੇ। ਪਹਿਲਾਂ ਆਪਾਂ Truck ਚੇਂਜ ਕਰਾਂਗੇ, ਉਸ ਤੋਂ ਬਾਅਦ ਆਪਾਂ ਇਹ ਟ੍ਰੇਲਰ ਚੇਂਜ ਕਰਾਂਗੇ, ਫਿਰ ਆਪਾਂ ਦੁਬਾਰਾ ਆ ਜਾਣਾ ਵਾਪਸ ਟੋਰਾਂਟੋ। ਚਲੋ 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 ਚਲੋ, ਚੱਲੀਏ, ਖਿੱਚਦੇ ਕੰਮ। Grocery ਕਰਕੇ ਮਿੱਤਰੋ ਅਸੀਂ ਚੱਲ ਪਏ ਆ ਆਪਣੇ ਰਾਹਾਂ ਵੱਲ ਨੂੰ। ਚਲੋ, ਵਿਨੀਪੈਗ ਦਾ ਬਈ ਆਪਣਾ ਰਾਹ ਰਹਿ ਗਿਆ ਤਿੰਨ ਘੰਟੇ ਸੰਤਾਲੀ ਮਿੰਟ ਦਾ। ਆਪਾਂ ਦਸ ਸਵਾ ਦਸ ਵਜੇ ਪਹੁੰਚ ਜਾਣਾ। ਤੇ ਹੁਣ ਦਿਲਪ੍ਰੀਤ Truck ਚਲਾ ਰਿਹਾ। ਮੈਂ ਕਰਨੀ ਆ ਵੀਡੀਓ ਐਡਿਟ। ਮੈਂ ਕੱਲ ਵਾਲੀ ਵੀਡੀਓ ਵੀ ਨਹੀਂ ਐਡਿਟ ਕੀਤੀ, ਆ ਵੀ ਥੋੜੀ ਜਿਹੀ ਕਰਦੀ ਹੈ ਮੈਨੂੰ ਆਇਆ ਮੈਂ ਨਾਲ ਦੀ ਨਾਲ ਹੀ ਚੱਲੀ ਜਾਵਾਂ। ਠੀਕ ਆ ਬਈ, ਹੁਣ ਮੈਂ ਕਰਦਾ ਵੀਡੀਓ ਐਡਿਟ।
ਹਾਂਜੀ ਬਈ ਮਿੱਤਰੋ, ਆਪਾਂ ਪਹੁੰਚ ਗਿਆ ਵਿਨੀਪੈਗ, ਉੱਥੇ ਹੀ ਜਿੱਥੇ ਆ ਹੈਲੀਕਾਪਟਰ ਜਿਹਾ ਫਿਰਦਾ ਸੀ ਉਦਣ। ਆਪਣਾ Truck ਕਿੱਥੇ ਖੜਾ? ਇੱਧਰ ਖੜਾ ਖੜਾ ਝੋਟਾ। ਚਾਬੀ ਮਿਲ ਗਈ ਆਪਾਂ ਨੂੰ, ਇਹਨੂੰ ਲੈ ਕੇ ਜਾਣਾ ਦੋ ਸੌ ਗਿਆਰਾਂ ਨੰਬਰ ਨੂੰ। ਮੂਸੇ ਵਾਲੇ ਦੀ ਫੋਟੋ ਕਿੱਥੇ ਆ? ਆਹ ਦੇਖੋ ਮੂਸੇ ਵਾਲਾ ਸਿੱਧੂ।
ਵਾਰਨਿੰਗ।
ਵਾਰਨਿੰਗ, ਯੈਸ।
ਵਾਲਾ।
ਚੱਕਦੇ ਮਿੱਤਰਾ, ਦੇਖੀਏ ਸਹੀ ਆ, ਓਕੇ ਆ। ਓ ਵਾਹ ਜੀ ਵਾਹ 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 ਵਾਹ। Truck ਦੀ ਮਿੱਤਰੋ ਬਾਹਲੀ ਖੁਸ਼ੀ ਹੋਈ ਜਾਂਦੀ ਆ। ਇਹ ਲੈ ਕੇ ਜਾਣਾ ਹੁਣ ਆਪਾਂ ਸਿੱਧਾ ਓਨਟਾਰੀਓ ਨੂੰ। ਡਿਲੀਵਰੀ ਹੋਣੀ ਆ ਬਈ ਸਕਾਰਬਰੋ ਸੋਮਵਾਰ ਨੂੰ। ਕੱਲ੍ਹ ਹੈਗਾ ਐਤਵਾਰ, ਕੱਲ੍ਹ ਸੱਚ ਸ਼ਨੀਵਾਰ ਆ, ਕੱਲ੍ਹ ਆਪਾਂ ਰਾਤ ਨੂੰ ਪਹੁੰਚ ਜਾਂਗੇ। ਪਰਸੋਂ ਨੂੰ ਹੈਗਾ ਐਤਵਾਰ, ਐਤਵਾਰ ਨੂੰ ਆਪਾਂ ਚੱਲਾਂਗੇ ਵੰਡਰਲੈਂਡ ਜਾਂ ਕਿਤੇ ਹੋਰ, ਠੀਕ ਆ ਬਈ। ਤੇ Truck ਆਪਾਂ ਨੂੰ ਮਿਲ ਗਿਆ ਵਾ। ਅਸੀਂ ਹੁਣ ਚੱਲੇ ਆ Truck ਲੈ ਕੇ ਦੂਜੇ ਯਾਰਡ ਦੇ ਵਿੱਚ। ਦਿਲਪ੍ਰੀਤ ਉਹ Truck ਚਲਾ ਰਿਹਾ ਪੁਰਾਣੇ ਵਾਲਾ, ਮੈਂ ਆਹ ਵਾਲਾ ਲੈ ਕੇ ਜਾਊਂਗਾ ਤੇ ਉੱਥੇ ਜਾ ਕੇ ਹੀ ਸਮਾਨ ਦੀ ਅਦਲਾ ਬਦਲੀ ਕਰਕੇ ਫਿਰ ਅਸੀਂ ਨਿਕਲ ਜਾਣਾ ਵਾ ਸਿੱਧਾ ਟੋਰਾਂਟੋ, ਠੀਕ ਆ ਬਾਈ। ਦੱਸਿਓ ਇਹ ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਵਧੀਆ ਲੱਗੀ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆ ਤੁਹਾਨੂੰ ਸੱਤਵੇਂ ਵਲੌਗ 'ਚ। Truck ਬਦਲਣ ਦਾ ਬਾਈ ਮੇਨ ਰੌਲਾ ਇਹ ਪੈਂਦਾ, ਦੇਖੋ ਇੰਨੇ ਜ਼ਿਆਦਾ ਬੈਗ ਬੂਗ ਇਕੱਠੇ ਹੋਏ ਹੋਏ ਨੇ, ਹੁਣ ਅਸੀਂ ਉੱਧਰ ਕਰ ਰਹੇ ਹਾਂ। ਆਉਣ ਦੇ ਚੱਕ ਫਿਰ।